ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਮਾਨਵਤਾ ਭਲਾਈ ਦੇ ਕੰਮਾਂ ਦੇ ਨਿਤ ਦਿਨ ਰਿਕਾਰਡ ਬਣਾ ਰਹੇ ਹਨ। ਕੜਾਕੇ ਦੀ ਠੰਡ ਆਰੰਭ ਹੁੰਦਿਆਂ ਹੀ ਡੇਰਾ ਸ਼ਰਧਾਲੂਆਂ ਨੇ ਕੰਮਾਂ ਵਿੱਚ ਵੀ ਹੋਰ ਰਫ਼ਤਾਰ ਵਧਾ ਦਿੱਤੀ ਹੈ। ਸੰਗਰੂਰ ਦੇ ਪ੍ਰੇਮੀ ਪ੍ਰੇਮਚੰਦ ਗੁਪਤਾ ਇਨਸਾਨ ਦੀ ਪਹਿਲੀ ਬਰਸੀ ਮੌਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਦੀ ਸੋਚ ਦੀ ਲੜੀ ਨੂੰ ਅੱਗੇ ਤੋਰਦਿਆਂ ਅੱਜ ਦਰਜਨਾਂ ਲੋੜਵੰਦ ਛੋਟੇ-ਛੋਟੇ ਬੱਚਿਆਂ ਦੇ ਪੈਰਾਂ ਵਿੱਚ ਬੂਟ ਪਵਾਏ। ਖਾਸ ਗੱਲ ਇਹ ਰਹੀ ਕਿ ਪਰਿਵਾਰ ਵੱਲੋਂ ਇੰਨਾ ਵੱਡੀ ਗਿਣਤੀ ਲੋੜਵੰਦ ਬੱਚਿਆਂ ਨੂੰ ਖੁਦ ਟਰਾਲੀ ਵਿੱਚ ਲਿਆ ਕੇ ਬੂਟਾਂ ਵਾਲੀ ਦੁਕਾਨ ਤੇ ਲਿਆ ਕੇ ਨਾਪ ਦੇ ਹਿਸਾਬ ਨਾਲ ਬੂਟ ਪਵਾਏ ਗਏ। ਇਸ ਅਨੋਖੀ ਭਾਵਨਾ ਦੀ ਸ਼ਹਿਰ ਵਿੱਚ ਚਰਚਾ ਹੋ ਰਹੀ ਹੈ। ਸੱਚਖੰਡ ਵਾਸੀ ਪ੍ਰੇਮੀ ਪ੍ਰੇਮਚੰਦ ਇੰਸਾ ਦੇ ਪੁੱਤਰ ਧਰਮਿੰਦਰ ਗੁਪਤਾ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਜੀ ਲੰਬੇ ਸਮੇਂ ਤੋਂ ਡੇਰਾ ਸੱਚਾ ਸੌਦਾ ਵੱਲੋਂ ਦਿੱਤੀ ਜਾਂਦੀ ਮਾਨਵਤਾ ਭਲਾਈ ਦੀ ਸਿੱਖਿਆ ਉੱਤੇ ਪਹਿਰਾ ਦਿੰਦੇ ਰਹੇ ਹਨ। ਪਿਛਲੇ ਵਰੇ ਉਹ ਆਪਣੇ ਅੰਤਿਮ ਦਿਨਾਂ ਤੱਕ ਵੀ ਮਾਨਵਤਾ ਦੀ ਸੇਵਾ ਕਰਦੇ ਹੋਏ ਓੜ ਨਿਭਾ ਗਏ। ਉਹਨਾਂ ਨੇ ਦੱਸਿਆ ਕਿ ਸੱਚਖੰਡ ਵਾਸੀ ਗੁਪਤਾ ਜੀ ਦੀ ਪਹਿਲੀ ਬਰਸੀ ਮੌਕੇ ਪਰਿਵਾਰ ਨੇ ਫੈਸਲਾ ਕੀਤਾ ਹੈ ਕਿ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਨੂੰ ਇਸ ਕੜਾਕੇ ਦੀ ਠੰਡ ਤੋਂ ਬਚਾਉਣ ਦੇ ਲਈ ਬੂਟ ਪਵਾ ਕੇ ਦਿੱਤੇ ਜਾਣ। ਤਾਂ ਤਸਵੀਰਾਂ ਵੀ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਕੋਈ ਵੀ ਮੌਕਾ ਕਿਉਂ ਨਾ ਹੋਵੇ, ਉਹ ਆਪਣੇ ਗੁਰੂ ਮੁਰਸ਼ਿਦ ਪੂਜਨਿਕ ਪਰਮਪਿਤਾ ਸ਼ਾਹ ਸਤਨਾਮ ਜੀ ਮਹਾਰਾਜ ਅਤੇ ਪੂਜਨਿਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਦੀ ਪਵਿੱਤਰ ਪ੍ਰੇਰਣਾ ਦੁਆਰਾ ਚਲਾਏ ਜਾ ਰਹੇ ਮਾਨਵਤਾ ਭਲਾਈ ਕਾਰਜਾਂ ਨੂੰ ਅੱਗੇ ਤੋਰਦੇ ਹੋਏ ਨਹੀਂ ਥੱਕਦੇ।
ਪੂਜਨਿਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਪਾਵਨ ਪ੍ਰੇਰਨਾ ਤੇ ਚੱਲਦੇ ਹੋਏ ਜੋ ਅੱਜ ਇਹ ਜ਼ਰੂਰਤਮੰਦ ਗਰੀਬ ਬੱਚਿਆਂ ਨੂੰ, ਕਿਉਂਕਿ ਠੰਡ ਦਾ ਮੌਸਮ ਹੈ, ਅੱਜ ਬੂਟ ਇਹ ਜੋ ਕਾਫੀ ਕਿੰਨੇ ਬੱਚੇ ਨੂੰ 50-60 ਦੇ ਕਰੀਬ ਬੱਚਿਆਂ ਨੂੰ ਅੱਜ ਬੂਟ ਪਵਾਏ ਗਏ ਨੇ, ਠੰਡ ਦਾ ਮੌਸਮ ਸੀ। ਇਹ ਜੋ ਕਾਰਜ ਹੈ ਸਾਡੇ ਸਤਿਕਾਰਯੋਗ ਸੱਚਖੰਡ ਵਾਸੀ ਪ੍ਰੇਮਚੰਦ ਗੁਪਤਾ ਇੰਸਾ ਜੀ, ਜੋ ਪਿਛਲੇ ਸਾਲ ਆਪਣੀ ਸੰਸਾਰਿਕ ਯਾਤਰਾ ਨੂੰ ਪੂਰੀ ਕਰਦੇ ਹੋਏ ਗੁਰਚਰਨਾਂ ਦੇ ਵਿੱਚ ਸੱਚਖੰਡ ਜਾ ਬਿਰਾਜੇ ਸੀ, ਉਹ ਜਿਉਂਦੇ ਜੀ ਐਸੀ ਸੇਵਾ ਕਰਿਆ ਕਰਦਾ ਸੀ ਮਾਨਵਤਾ ਭਲਾਈ ਦੀ, ਕਿਉਂਕਿ ਹਰ ਸਾਲ ਜਿਵੇਂ ਜ਼ਰੂਰਤਮੰਦ ਗਰੀਬ ਬੱਚਿਆਂ ਨੂੰ ਜਿਸ ਤਰ੍ਹਾਂ ਇਹ ਬੂਟ ਪਹਿਨਾਉਣੇ, ਜ਼ਰੂਰਤਮੰਦਾਂ ਨੂੰ ਰਾਸ਼ਨ ਦੇਣਾ, ਕਿਸੇ ਗਰੀਬ ਦੀ ਲੜਕੀ ਦੀ ਸ਼ਾਦੀ ਹੁੰਦੀ, ਕਿਸੇ ਗਰੀਬ ਦਾ ਮਕਾਨ ਬਣਾਉਣਾ ਹੁੰਦਾ, ਤਾਂ ਉਹਨਾਂ ਦਾ ਸਹਿਯੋਗ ਹਰ ਵਾਰ ਬਲਾਕ ਦੇ ਵਿੱਚ ਰਹਿੰਦਾ ਸੀ, ਜ਼ਰੂਰਤਮੰਦਾਂ ਦੀ ਮਦਦ ਕਰਦੇ ਸੀ।
ਅੱਜ ਗੁਪਤਾ ਜੀ ਦੀ ਜੋ ਪਹਿਲੀ ਬਰਸੀ ਹੈ, ਉਹਨਾਂ ਦੀ ਬਰਸੀ ਦੇ ਵਿੱਚ ਯਾਦ ਦੇ ਵਿੱਚ ਅੱਜ ਫੇਰ ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਧਰਮਿੰਦਰ ਗੁਪਤਾ ਜੀ, ਉਹਨਾਂ ਦੇ ਬੇਟੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਅੱਜ ਉਹਨਾਂ ਦੀ ਯਾਦ ਦੇ ਵਿੱਚ ਪਹਿਲੀ ਬਰਸੀ ਦੇ ਵਿੱਚ ਅੱਜ ਫੇਰ ਇਨਸਾਨੀਅਤ ਦੀ ਸੇਵਾ ਕਰਕੇ ਉਹਨਾਂ ਦੀ ਬਰਸੀ ਨੂੰ ਮਨਾਇਆ ਜਾ ਰਿਹਾ ਵੀ ਜ਼ਿਆਦਾ ਕੋਈ ਖਰਚ ਨਾ ਕਰਕੇ ਜ਼ਰੂਰਤਮੰਦਾਂ ਦੀ ਮਦਦ ਕਰਕੇ ਅੱਜ ਉਹਨਾਂ ਦੀ ਅੱਜ ਇਹ ਗਰੀਬ ਬੱਚਿਆਂ ਨੂੰ ਬੂਟ ਅੱਜ ਪਵਾਏ ਜਾ ਰਹੇ ਨੇ। ਬਹੁਤ ਇਹ ਭੱਠੇ ਤੋਂ ਕਾਫੀ ਬੱਚੇ ਸੀਗੇ, ਉਹਨਾਂ ਦੀ ਮੰਗ ਸੀ, ਤਾਂ ਅੱਜ ਉਹ ਉਹਨਾਂ ਦੀ ਬਰਸੀ ਕਰਕੇ ਅੱਜ ਇਹ ਇਨਸਾਨੀਅਤ ਦੀ ਸੇਵਾ ਕਰ ਰਹੇ ਨੇ ਉਹਨਾਂ ਦੇ ਪਰਿਵਾਰ।
ਤਾਂ ਦੇਖਿਆ ਤੁਸੀਂ ਇਸ ਵੀਡੀਓ ਵਿੱਚ ਜਿਸ ਤਰੀਕੇ ਨਾਲ ਡੇਰਾ ਸ਼ਰਧਾਲੂ ਪਰਿਵਾਰ ਵੱਲੋਂ ਬੇਸਹਾਰਾ ਲੋੜਵੰਦ ਬੱਚਿਆਂ ਦੇ ਲਈ ਕੜਾਕੇ ਦੀ ਠੰਡ ਵਿੱਚ ਗਰਮ ਬੂਟਾਂ ਦਾ ਇੰਤਜ਼ਾਮਾਤ ਕੀਤਾ ਗਿਆ। ਇਸ ਵੀਡੀਓ ਤੋਂ ਸਾਨੂੰ ਸਾਰਿਆਂ ਨੂੰ ਸੇਧ ਲੈਣ ਦੀ ਲੋੜ ਹੈ। ਸਾਨੂੰ ਇਸ ਵੀਡੀਓ ਤੋਂ ਜ਼ਰੂਰ ਸਿੱਖਣਾ ਚਾਹੀਦਾ ਹੈ ਕਿ ਸਾਨੂੰ ਵੀ ਆਪਣੇ ਨੇਕ ਕਮਾਈ ਦੇ ਵਿੱਚੋਂ ਅਜਿਹੇ ਲੋੜਵੰਦ ਬੇਸਹਾਰਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ। ਡੇਰਾ ਸੱਚਾ ਸੌਦਾ ਦਾ ਇਹੀ ਮਿਸ਼ਨ ਹੈ ਕਿ ਦੂਸਰੇ ਲੋਕਾਂ ਦੇ ਲਈ ਕੰਮ ਆਉਣਾ। ਇਸ ਰਿਪੋਰਟ ਪ੍ਰਤੀ ਸਾਡੇ ਦਰਸ਼ਕ ਜੋ ਇਸ ਵੀਡੀਓ ਨੂੰ ਦੇਖ ਰਹੇ ਹਨ ਕੀ ਕਹਿਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਖਬਰ ਨੂੰ ਲਾਈਕ ਸ਼ੇਅਰ ਕਰੋ।